ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਨਿਊਯਾਰਕ ਟਾਈਮਜ਼ ਰਿਪੋਰਟ ਕਰ ਰਹੀ ਹੈ ਕਿ ਜਰਮਨ ਦੀ ਜਿਹੜੀ ਸਰਕਾਰ ਆ ਉਹ ਡਿੱਗ ਪਈ ਹੈਗੀ, ਕੋਲੈਪਸ ਹੋ ਗਈ ਆ। ਚਾਂਸਲਰ ਓਲਫ ਸ਼ੋਲਜ਼ ਉਹਨਾਂ ਨੇ ਕੌਨਫੀਡੈਂਸ ਵੋਟ ਜੋ ਆ ਉਹ ਲੂਜ਼ ਕਰ ਲਿਆ ਹੈਗਾ ਆ। ਉਸ ਕੰਟੀਨੈਂਟ ਦੀ ਪਾਵਰਫੁਲ ਇਕਨੋਮੀ ਆ ਯੂਰਪ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ ਹੀ ਆ ਜਿਹੜਾ ਜਰਮਨ ਆ, ਪਰ ਨੋ ਕੌਨਫੀਡੈਂਸ ਵੋਟ ਦੇ ਵਿੱਚ ਜੋ ਉਹ ਸਰਕਾਰ ਡਿੱਗ ਪਈ ਹੈਗੀ ਆ। ਯੂਕਰੇਨ ਦੀ ਜੰਗ ਕਰਕੇ ਕਹਿੰਦੇ ਪਈ ਉਧਰੋਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਆਪਣਾ ਆਫਿਸ ਲੈਣਾ USA ਦੇ ਵਿੱਚ, ਬਹੁਤ ਸਾਰੇ ਇਦਾਂ ਦੇ ਜਿਹੜੇ ਇਸ਼ੂ ਆ ਉਹ ਆਏ ਆ ਤੇ ਪਿਛਲੇ ਦਿਨਾਂ ਦੇ ਵਿੱਚ ਫਰਾਂਸ ਦੀ ਗਵਰਨਮੈਂਟ ਵੀ ਡਿੱਗੀ ਸੀ, ਉਹਨਾਂ ਨੂੰ ਜਿਹੜਾ ਪ੍ਰਾਈਮ ਮਿਨਿਸਟਰ ਆ ਉਹ ਬਦਲਣਾ ਪਿਆ। ਯੂਰਪ ਦੀ ਲਾਰਜੈਸਟ ਇਕਨੋਮੀ ਆ ਤੇ ਜਰਮਨ ਲਾ ਮੇਕਰਸ ਨੇ ਜਦੋਂ ਵੋਟ ਪਾਈ ਤੇ 394 ਤੋਂ ਨਾ ਦੇ ਵਿੱਚ ਸੀ ਵੀ ਉਹਨਾਂ ਨੂੰ ਜਿਹੜੀ ਆ ਵਾਪਸ ਰੀਕਾਲ ਕੀਤਾ ਜਾਵੇ ਤੇ 207 ਹੱਕ ਵਿੱਚ ਸੀ ਤੇ 116 ਐਬਸਟੇਨ ਰਹੇ ਆ, ਗੈਰ ਹਾਜ਼ਰ ਰਹੇ ਹੈਗੇ ਆ। ਪਾਰਲੀਮੈਂਟਰੀ ਇਲੈਕਸ਼ਨ ਹੋਣੀ ਹੈ ਜਰਮਨ ਦੇ ਵਿੱਚ, ਪਰ 9 ਮਹੀਨੇ ਪਹਿਲਾਂ ਹੀ ਇਹ ਸਾਰਾ ਕੰਮ ਹੋ ਗਿਆ ਹੈਗਾ। ਤੇ ਕਹਿੰਦੇ ਪਈ ਫਰਵਰੀ 23 ਨੂੰ ਫੋਰਥ ਸਨੈਪ ਇਲੈਕਸ਼ਨ ਹੋਊਗੀਆਂ 75 ਸਾਲਾਂ ਦੇ ਵਿੱਚ, ਜਦੋਂ ਤੋਂ ਹੀ ਇਹ ਜਿਹੜੀ ਆ ਉੱਥੇ ਦੀ ਜਿਹੜੀ ਸਰਕਾਰ ਜਾਂ ਉੱਥੇ ਦਾ ਜਿਹੜਾ ਮੁਲਕ ਉਹ ਬਣਿਆ ਹੈਗਾ।
ਜੀ ਬਿਲਕੁਲ, ਸੋ ਇਹ ਚੀਜ਼ ਜਿਹੜੀ ਵਾਪਰੀ।
ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਨਿਊਯਾਰਕ ਟਾਈਮਜ਼ ਰਿਪੋਰਟ ਕਰ ਰਹੀ ਹੈ ਕਿ ਜਰਮਨ ਦੀ ਜਿਹੜੀ ਸਰਕਾਰ ਆ ਉਹ ਡਿੱਗ ਪਈ ਹੈਗੀ, ਕੋਲੈਪਸ ਹੋ ਗਈ ਆ। ਚਾਂਸਲਰ ਓਲਫ ਸ਼ੋਲਜ਼ ਉਹਨਾਂ ਨੇ ਕੌਨਫੀਡੈਂਸ ਵੋਟ ਜੋ ਆ ਉਹ ਲੂਜ਼ ਕਰ ਲਿਆ ਹੈਗਾ ਆ। ਉਸ ਕੰਟੀਨੈਂਟ ਦੀ ਪਾਵਰਫੁਲ ਇਕਨੋਮੀ ਆ ਯੂਰਪ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ ਹੀ ਆ ਜਿਹੜਾ ਜਰਮਨ ਆ, ਪਰ ਨੋ ਕੌਨਫੀਡੈਂਸ ਵੋਟ ਦੇ ਵਿੱਚ ਜੋ ਉਹ ਸਰਕਾਰ ਡਿੱਗ ਪਈ ਹੈਗੀ ਆ। ਯੂਕਰੇਨ ਦੀ ਜੰਗ ਕਰਕੇ ਕਹਿੰਦੇ ਪਈ ਉਧਰੋਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਆਪਣਾ ਆਫਿਸ ਲੈਣਾ USA ਦੇ ਵਿੱਚ, ਬਹੁਤ ਸਾਰੇ ਇਦਾਂ ਦੇ ਜਿਹੜੇ ਇਸ਼ੂ ਆ ਉਹ ਆਏ ਆ ਤੇ ਪਿਛਲੇ ਦਿਨਾਂ ਦੇ ਵਿੱਚ ਫਰਾਂਸ ਦੀ ਗਵਰਨਮੈਂਟ ਵੀ ਡਿੱਗੀ ਸੀ, ਉਹਨਾਂ ਨੂੰ ਜਿਹੜਾ ਪ੍ਰਾਈਮ ਮਿਨਿਸਟਰ ਆ ਉਹ ਬਦਲਣਾ ਪਿਆ। ਯੂਰਪ ਦੀ ਲਾਰਜੈਸਟ ਇਕਨੋਮੀ ਆ ਤੇ ਜਰਮਨ ਲਾ ਮੇਕਰਸ ਨੇ ਜਦੋਂ ਵੋਟ ਪਾਈ ਤੇ 394 ਤੋਂ ਨਾ ਦੇ ਵਿੱਚ ਸੀ ਵੀ ਉਹਨਾਂ ਨੂੰ ਜਿਹੜੀ ਆ ਵਾਪਸ ਰੀਕਾਲ ਕੀਤਾ ਜਾਵੇ ਤੇ 207 ਹੱਕ ਵਿੱਚ ਸੀ ਤੇ 116 ਐਬਸਟੇਨ ਰਹੇ ਆ, ਗੈਰ ਹਾਜ਼ਰ ਰਹੇ ਹੈਗੇ ਆ। ਪਾਰਲੀਮੈਂਟਰੀ ਇਲੈਕਸ਼ਨ ਹੋਣੀ ਹੈ ਜਰਮਨ ਦੇ ਵਿੱਚ, ਪਰ 9 ਮਹੀਨੇ ਪਹਿਲਾਂ ਹੀ ਇਹ ਸਾਰਾ ਕੰਮ ਹੋ ਗਿਆ ਹੈਗਾ। ਤੇ ਕਹਿੰਦੇ ਪਈ ਫਰਵਰੀ 23 ਨੂੰ ਫੋਰਥ ਸਨੈਪ ਇਲੈਕਸ਼ਨ ਹੋਊਗੀਆਂ 75 ਸਾਲਾਂ ਦੇ ਵਿੱਚ, ਜਦੋਂ ਤੋਂ ਹੀ ਇਹ ਜਿਹੜੀ ਆ ਉੱਥੇ ਦੀ ਜਿਹੜੀ ਸਰਕਾਰ ਜਾਂ ਉੱਥੇ ਦਾ ਜਿਹੜਾ ਮੁਲਕ ਉਹ ਬਣਿਆ ਹੈਗਾ।
ਜੀ ਬਿਲਕੁਲ, ਸੋ ਇਹ ਚੀਜ਼ ਜਿਹੜੀ ਵਾਪਰੀ।